ਕਿਹੜੀਆਂ ਅਵਸਥਾਵਾਂ ਹੋਣਗੀਆਂ, ਪ੍ਰਸਥਿਤੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਅਸੀਂ ਦੂਜਾ ਘਰ ਅਫੋਰਡ ਕਰ ਸਕਦੇ ਹਾਂ, ਕਿਵੇਂ ਅਫੋਰਡ ਕਰ ਸਕਦੇ ਹਾਂ?
ਇੱਕ ਕਪਲ ਦੇ ਵਿੱਚ ਉਹਨਾਂ ਦੀ ਡੇਢ ਲੱਖ ਡਾਲਰ ਦੀ ਇਨਕਮ ਹੋਵੇ, ਉਹ ਕਿਸ ਤਰ੍ਹਾਂ ਉਹ ਅਫੋਰਡ ਕਰ ਸਕੂਗੇ ਰੈਂਟਲ ਪ੍ਰਾਪਰਟੀ?
ਜੀ।
ਇਹ ਜਿਹੜੀ ਰੈਂਟਲ ਸੂਈਟ ਹੈ, ਇਹਨਾਂ ਨੂੰ ਤਕਰੀਬਨ ਦਸ ਸੇ ਦੋ ਬੈੱਡਰੂਮ ਦੀ ਆ। ਕਹਿਣ ਦਾ ਭਾਵ ਵੀ ਲੈ ਲੈ ਕਾਹਤੋਂ ਰਹੇ ਆ ਨਵੀਂ ਰੈਂਟਲ ਪ੍ਰਾਪਰਟੀ?
ਜੀ
ਇਹ ਗਾਂਹ ਸੋਚ ਰਿਹਾ ਵੀ ਸਾਡਾ ਵਾਧਾ ਹੋ ਜਾਊਗਾ, ਆਪਣੀ ਆਪਣੀ ਫੈਮਿਲੀ ਵਧੂਗੀ।
ਹੂੰ ਕਿ ਮਾਰਕੀਟ ਰਿਸਕ ਦੇ ਵਿੱਚ ਵੀ ਚੱਲਦੀ ਹੈ, ਕਿਤੇ ਵਾਧੇ ਘਾਟੇ ਵੀ ਹੁੰਦੇ ਆ ਇਹਦੇ ਵਿੱਚ।
ਲੰਮੇ ਚਿਰ ਵਾਸਤੇ ਆਮ ਤੌਰ 'ਤੇ ਪ੍ਰਾਪਰਟੀ ਦਾ ਮੁੱਲ, ਜ਼ਮੀਨ ਜੋ ਵੀ ਆ, ਉਹ ਵੱਧਦਾ ਹੁੰਦਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। Canada ਦੀ ਮਾਰਕੀਟ ਕੀ ਕਹਿੰਦੀ ਹੈ? ਇਸ ਮਾਰਕੀਟ ਦੇ ਵਿੱਚ ਘਰ ਖਰੀਦਣਾ ਕਿੰਨਾ ਸੌਖਾ, ਕਿੰਨਾ ਔਖਾ ਆ, ਘਰ ਕਿਵੇਂ ਖਰੀਦਿਆ ਜਾਵੇ, ਜਾਂ ਫਿਰ ਤੁਸੀਂ ਆਲਰੇਡੀ ਇੱਕ ਛੱਤ ਆਪਣੇ ਸਿਰ ਤੇ ਰੱਖਦੇ ਹੋ, ਮਤਲਬ ਘਰ ਤੁਹਾਡੇ ਕੋਲ ਹੈਗਾ ਪਰ ਤੁਹਾਨੂੰ ਲੱਗਦਾ ਕਿ ਨਹੀਂ, ਜਾਂ ਤਾਂ ਇਹਦੇ ਨਾਲੋਂ ਵੱਡਾ ਘਰ ਜਾਂ ਇਹਦੇ ਨਾਲੋਂ ਵੱਖਰਾ ਕੁਝ ਘਰ ਅਸੀਂ ਖਰੀਦਣਾ। ਕੁਝ ਲੋਕ ਸਿਰਫ ਘਰ ਬਦਲਣ ਲਈ ਘਰ ਖਰੀਦਦੇ ਨੇ ਤੇ ਕੁਝ ਲੋਕ ਘਰ ਨੂੰ ਇੱਕ ਇਨਵੈਸਟਮੈਂਟ ਦੇ ਤੌਰ ਤੇ, ਫਿਊਚਰ ਦੇ ਤੌਰ ਤੇ ਵੀ ਦੇਖਦੇ ਨੇ। ਜਦੋਂ ਅਸੀਂ ਘਰ ਨੂੰ ਘਰ ਦੇ ਤੌਰ ਤੇ ਨਹੀਂ, ਇੱਕ ਇਨਵੈਸਟਮੈਂਟ ਦੇ ਤੌਰ ਤੇ ਦੇਖਦੇ ਹਾਂ, ਜਦੋਂ ਇੱਕ ਤੋਂ ਵੱਧ ਘਰ ਖਰੀਦਣ ਦੀ ਕਵਾਇਦ ਵਿੱਢਦੇ ਹਾਂ, ਫਿਰ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਮਦਦਗਾਰ ਸਾਬਤ ਹੋ ਸਕਦੀਆਂ ਨੇ, ਕਿਹੜੇ-ਕਿਹੜੇ ਕਦਮ ਪੁੱਟੇ ਜਾ ਸਕਦੇ ਆ, ਕਿੱਥੇ-ਕਿੱਥੇ ਕੀ-ਕੀ ਹੋ ਸਕਦਾ, ਉਹ ਨੁਕਤੇ ਅੱਜ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਤੇ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਮੌਜੂਦ ਰਹਿਣਗੇ ਮਾਰਗੇਜ ਐਕਸਪਰਟ ਜਤਿੰਦਰ ਸਿੰਘ ਮੱਕੜ ਜੀ। ਮੱਕੜ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ ਸਵਾਗਤ।
ਮੱਕੜ ਸਾਹਿਬ, ਆਪਾਂ ਗੱਲਬਾਤ ਘਰਾਂ ਦੀ ਕਰਦੇ ਹਾਂ ਤੇ ਕਦੀ-ਕਦੀ ਆਪਾਂ ਜਦੋਂ ਆਫ ਏਅਰ ਹੁੰਨੇ ਆ, ਜਦੋਂ ਉੱਦਾਂ ਬੈਠੇ ਹੁੰਦੇ, ਉਦੋਂ ਵੀ ਘਰਾਂ ਦੀ ਗੱਲ ਕਰਦੇ ਆ, ਆਪਣੇ ਆਪਣੇ ਘਰ ਦੀ ਗੱਲ ਕਰਦੇ ਰਹਿੰਦੇ ਆ ਨਾ।
ਬਿਲਕੁਲ, ਹਾਂਜੀ।
ਪਰ ਜਦੋਂ ਘਰ ਸਾਡੇ ਸਿਰ ਤੇ ਹੁੰਦਾ, ਅਸੀਂ ਨਿਸ਼ਚਿੰਤ ਹੁੰਨੇ ਆ, ਤੇ ਫਿਰ ਇੱਕ ਵੇਲਾ ਇਦਾਂ ਦਾ ਆਉਂਦਾ, ਸਾਨੂੰ ਲੱਗਦਾ ਕਿ ਜਾਂ ਤਾਂ ਇਹ ਲੱਗਣ ਲੱਗ ਪੈਂਦਾ ਕਿ ਆਹ ਘਰ ਸਾਨੂੰ ਛੋਟਾ ਪੈ ਰਿਹਾ, ਅਸੀਂ ਥੋੜਾ ਜਿਹਾ ਵੱਡਾ ਘਰ ਖਰੀਦਣਾ, ਜਾਂ ਇਹ ਲੱਗਣ ਲੱਗ ਪੈਂਦਾ ਨਹੀਂ, ਇੱਕ ਘਰ ਹੋਰ ਸਾਡੇ ਕੋਲ ਹੋਣਾ ਚਾਹੀਦਾ, ਜਾਂ ਇਹ ਲੱਗਣ ਲੱਗ ਪੈਂਦਾ ਕਿ ਠੀਕ ਹੈ, ਇਹ ਚੀਜ਼ ਤਾਂ ਚੱਲਦੀ ਚੱਲਦੀ ਆ, ਪਰ ਇੱਕ ਇਨਵੈਸਟਮੈਂਟ ਦੇ ਤੌਰ ਤੇ, ਫਿਊਚਰ ਪਲਾਨਿੰਗ ਦੇ ਤੌਰ ਤੇ ਸਾਨੂੰ ਇੱਕ ਘਰ ਹੋਰ ਚਾਹੀਦਾ। ਜਦੋਂ ਇੱਕ ਹੋਰ ਦੀ ਡਿਮਾਂਡ ਸਾਡੇ ਮਨਾਂ ਦੇ ਅੰਦਰ ਪੈਦਾ ਹੁੰਦੀ ਹੈ, ਤਾਂ ਫਿਰ ਉਸ ਇੱਕ ਹੋਰ ਦੀ ਤਮਾ, ਉਸ ਡਿਮਾਂਡ ਨੂੰ ਪੂਰੀ ਕਰਨ ਦੇ ਲਈ ਕੀ ਕੀ ਕਰਨ ਦੀ ਲੋੜ ਆ, ਕਿਹੜੀਆਂ ਅਵਸਥਾਵਾਂ ਹੋਣਗੀਆਂ, ਪ੍ਰਸਥਿਤੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਅਸੀਂ ਦੂਜਾ ਘਰ ਅਫੋਰਡ ਕਰ ਸਕਦੇ ਹਾਂ, ਕਿਵੇਂ ਅਫੋਰਡ ਕਰ ਸਕਦੇ ਹਾਂ, ਪਹਿਲਾਂ ਤਾਂ ਇਹ ਜ਼ਰੂਰ ਦੱਸ ਦਿਓ।
ਉਹ ਕੁਦਰਤੀ ਜਸਵੀਰ ਜੀ ਇਹ ਗੱਲਾਂ ਪੈਦਾ ਹੁੰਦੀਆਂ, ਕਾਰਨ ਜੇ ਸੋਚਿਓ ਜ਼ਰੂਰ ਅਗ ਅਗਲਾ ਕਹਿੰਦਾ ਵੀ ਸਾਨੂੰ ਵੱਡਾ ਘਰ ਚਾਹੀਦਾ।
ਹੂੰ ਜੀ।
ਜੇ ਅੱਗੇ ਤੁਸੀਂ ਮੈਨੇਜ ਕਰ ਰਹੇ ਸੀਗੇ ਤੇ ਹੁਣ ਚਾਹੇ ਆਪਣੀ ਫੈਮਿਲੀ ਵੱਧ ਗਈ, ਚਾਹੇ ਆਪਾਂ ਮੂਵ ਹੋਣਾ ਚਾਹੁੰਦੇ ਵੀ ਵੱਡਾ ਲੈਣਾ ਹੋਵੇ, ਜਾਂ ਫਿਰ ਬੱਚਿਆਂ ਦੀ ਸੋਚ, ਆਪਣੀ ਰਿਟਾਇਰਮੈਂਟ ਦੀ ਸੋਚ, ਇਹ ਗੱਲਾਂ ਪੈਦਾ ਹੋ ਜਾਂਦੀ ਹੈ ਆਪਣੇ ਮਨ ਦੇ ਵਿੱਚ ਜ਼ਰੂਰ।
ਜੀ ਹੂੰ ਜੀ ਹੂੰ
ਤੇ ਇਸ ਤੋਂ ਇਲਾਵਾ ਜਦੋਂ ਆਪਾਂ ਇਸ ਚੀਜ਼ ਨੂੰ ਪਰਖਦੇ, ਆਪਾਂ ਪਿਛਲੀ ਪਿਛਲੀ ਵਾਰੀ ਬਹੁਤੀਆਂ ਵਾਰੀ ਗੱਲਾਂ ਇਹੀ ਕੀਤੀਆਂ ਵੀ ਆਪਾਂ ਪਲਾਨ ਕਰੀਏ ਕਿੱਦਾਂ ਹੋ ਸਕਦਾ।
ਜੀ ਹੂੰ
ਸੋ ਆਪਾਂ ਆਪਾਂ ਇੱਕ ਇੱਕ ਐਗਜ਼ਾਮਪਲ ਲੈ ਕੇ ਆਏ ਹਾਂ um, showing that somebody already owns a home, they already ਆਪਣੇ ਕੋਲ ਘਰ ਹੈਗਾ, ਘਰ ਦਾ ਮੁੱਲ, ਉਹਦੀ ਉਹਦੀ ਆਲਰੇਡੀ ਮਾਰਗੇਜ ਹੈਗੀ ਹੈ ਤੇ ਉਹਨਾਂ ਦੀ ਇਨਕਮ ਹੈ।
ਜੀ ਹੂੰ ਜੀ ਹੂੰ
ਉਹਦੇ ਵਿੱਚ ਆਪਾਂ ਉਸ ਸਿਚੁਏਸ਼ਨ ਦੇ ਵਿੱਚ ਆਪਾਂ ਥੋੜ੍ਹੇ ਵਿਸਤਾਰ ਵਿੱਚ ਗੱਲ ਕਰਨੀ ਹੈ ਤੇ ਉਹ ਕਿਸ ਤਰੀਕੇ ਨਾਲ ਕਿੰਨਾ ਅਫੋਰਡ ਕਰ ਸਕੂਗੇ ਜੇ ਉਹਨਾਂ ਦੀ ਇਨਕਮ, let's ਸੇ ਜਿਹੜੇ ਕਪਲਸ ਆ, ਇੱਕ ਕਪਲ ਦੇ ਵਿੱਚ ਉਹਨਾਂ ਦੀ ਡੇਢ ਲੱਖ ਡਾਲਰ ਦੀ ਇਨਕਮ ਹੋਵੇ, ਉਹ ਕਿਸ ਤਰ੍ਹਾਂ ਉਹ ਅਫੋਰਡ ਕਰ ਸਕੂਗੇ ਰੈਂਟਲ ਪ੍ਰਾਪਰਟੀ।
ਜੀ ਬਿਲਕੁਲ। ਪਹਿਲੀ ਗੱਲ ਤਾਂ ਤੁਸੀਂ ਦੱਸੀ ਹੈ ਕਿ ਡੇਢ ਕੁ ਲੱਖ ਰੁਪਈਆ ਇਨਕਮ ਜਿਹੜੀ ਆ ਉਹ ਹੋਣੀ ਚਾਹੀਦੀ ਆ। ਉਹ ਘੱਟ ਵੱਧ ਦੇ ਹਿਸਾਬ ਨਾਲ ਤੁਸੀਂ ਘਰ ਦੇ ਸਾਈਜ਼ ਨੂੰ ਵੀ ਜਿਹੜਾ ਉਹ ਦੇਖ ਸਕਦੇ ਹੋ। ਜੇ ਵੱਧ ਹੋਏਗੀ ਤਾਂ ਘਰ ਵੱਡਾ ਵੀ ਦੇਖਿਆ ਜਾ ਸਕਦਾ, ਜੇ ਘੱਟ ਹੋਵੇ ਤਾਂ ਘਰ ਛੋਟਾ ਦੇਖਿਆ ਜਾ ਸਕਦਾ।
Of course, but that's just in this example.
ਹੂੰ
ਹਰ ਇੱਕ ਦੀ ਇਨਕਮ ਹੋਣੀ ਨਹੀਂ ਚਾਹੀਦੀ ਡੇਢ ਲੱਖ, it's just ਆਫ ਕੋਰਸ.
ਹਾਂ, ਘੱਟ ਵੱਧ ਹੋ ਸਕਦੀ ਹੈ।
ਸੋ ਇਹ ਤਾਂ ਸਿਰਫ ਐਸ ਐਗਜ਼ਾਮਪਲ ਦੇ ਵਿੱਚ। ਸੋ ਫੋਰ ਐਗਜ਼ਾਮਪਲ, ਇਹਨਾਂ ਦਾ ਘਰ ਇਹਨਾਂ ਨੇ ਕਾਫੀ ਸਸਤਾ ਲਿਆ ਪਹਿਲਾਂ ਤੇ ਡੇਢ ਲੱਖ ਦੀ ਇਨਕਮ ਹੋ ਗਈ ਤੇ ਇਸ ਘਰ ਦੇ ਵਿੱਚ ਅਸੀਂ ਇਹਨੂੰ ਸੱਦਦੇ ਆ owner occupied plus rental.
ਹੂੰ
ਸੋ ਉਹਨਾਂ ਕੋਲ ਰੈਂਟਲ ਸਵੀਟ ਆ।
ਜੀ ਹੂੰ
ਇਹ ਜਿਹੜੀ ਰੈਂਟਲ ਸਵੀਟ ਆ, ਇਹਨਾਂ ਨੂੰ ਤਕਰੀਬਨ ਲੈਟਸ ਸੇ ਦੋ ਬੈੱਡਰੂਮ ਦੀ ਆ, ਇੱਕੀ ਬਾਈ ਤੇਈ ਸੌ ਮਹੀਨੇ ਪ੍ਰਤੀ ਮਿਲਦਾ ਹੈਗਾ, ਹਨਾ?
ਜੀ
ਸੋ ਉਹ ਵੀ ਆਪਾਂ ਇਨਕਮ ਯੂਜ਼ ਕਰ ਸਕਦੇ ਜਿਹੜੀ ਰੈਂਟਲ ਇਨਕਮ ਆ।
ਹੂੰ
ਸੋ ਉਸ ਦੇ ਨਾਲ ਇਹਦੇ ਦੀ ਇਨਕਮ ਡੇਢ ਲੱਖ, ਰੈਂਟਲ ਆ ਰਿਹਾ ਇੱਕੀ ਬਾਈ ਤੇਈ ਸੌ, ਤੇ ਦੂਜੇ ਪਾਸਿਓਂ ਇਹਨਾਂ ਦਾ ਘਰ ਦਾ ਮੁੱਲ ਹੈਗਾ ਸੋਲਾਂ ਲੱਖ ਦਾ ਤੇ ਸਿਰਫ ਉਹਨਾਂ ਦੀ ਮੋਰਗੇਜ ਰਹਿੰਦੀ ਆ ਤਿੰਨ ਲੱਖ ਦੀ। ਕਾਫੀ ਇਹਨਾਂ ਨੇ ਤਰੱਕੀ ਕੀਤੀ ਆ, ਕੋਸ਼ਿਸ਼ ਕੀਤੀ ਆ ਅਸੀਂ ਪੇ ਡਾਊਨ ਕਰੀ ਜਾਈਏ ਹੌਲੀ ਹੌਲੀ, ਤੇ ਫਿਰ ਇਹਨਾਂ ਦੀ ਮੋਰਗੇਜ ਰਹਿ ਗਈ ਤਿੰਨ ਲੱਖ ਦੀ।
ਜੀ ਜੀ
ਇਹਦਾ ਮਤਲਬ ਅੰਗਰੇਜ਼ੀ ਵਿੱਚ, what is their equity? Their equity equity is one point three million dollars.
ਹੂੰ ਜੀ
Now, what can these clients do? These clients can borrow against that equity in the home. ਉਹ ਜਿਹੜੀ ਐਕੁਇਟੀ ਬਣੀ ਵੀ ਆ ਉਸ ਘਰ ਦੇ ਵਿੱਚ, ਉਹ ਪੈਸੇ ਕੱਢ ਸਕਦੇ ਆ।
ਜੀ ਹੂੰ
ਸੋ ਜੇ ਹੁਣ ਫਰਜ਼ ਕਰੋ ਵੀ ਕਿੰਨੇ ਤੇ ਕੁਆਲੀਫਾਈ ਕਰ ਸਕਦੇ ਆ, ਮੈਂ ਦੋ ਐਗਜ਼ਾਮਪਲ ਦਿੱਤੇ ਆ। ਜੇ ਆਪਾਂ ਮਿਲੀਅਨ ਡਾਲਰ ਦਾ ਕੋਈ ਪ੍ਰਾਪਰਟੀ ਲੈਣੀ ਆ, let's say for example ਉਹ ਘਰ ਹੋਊਗਾ ਮਿਸ਼ਨ ਦੇ ਵਿੱਚ ਜਾਂ ਐਬਸਫੋਰਡ ਦੇ ਵਿੱਚ ਕਰਕੇ, ਇਨ ਇਦਾਂ ਦੀਆਂ ਪ੍ਰਾਈਸਸ ਚੱਲ ਰਹੀਆਂ, ਤੇ ਜੇ ਦੋ ਲੱਖ ਡਾਲਰ ਕੱਢਣੇ ਆਪਣੇ ਘਰ ਚੋਂ ਤੇ ਉਹਨਾਂ ਨੇ ਯੂਜ਼ ਕਰਨੇ ਡਾਊਨ ਪੇਮੈਂਟ।
ਜੀ ਹੂੰ ਜੀ
ਕਾਰਨ ਕਿਉਂ ਕਰਨਾ? Because ਆਪਣੇ ਕੋਲ ਹੈ ਨਹੀਂ ਇਨਫ ਡਾਊਨ ਪੇਮੈਂਟ ਆਪਣੀ ਸੇਵਿੰਗ ਦੇ ਵਿੱਚ, ਜਾਂ ਉਹ ਚਾਹੀਦੇ ਆ ਆਪਣੇ ਮੰਥਲੀ ਐਕਸਪੈਂਸਸ ਵਾਸਤੇ।
ਬਿਲਕੁਲ। ਹੂੰ ਹੂੰ
ਦੋ ਲੱਖ ਡਾਲਰ ਕੱਢਣ ਵਾਸਤੇ ਉਹ ਕੀ ਕਰੂਗੇ? ਉਹ ਰੀਫਾਈਨਾਂਸ ਕਰੂਗੇ ਆਪਣਾ ਘਰ ਜਿੱਥੇ ਰਹਿੰਦੇ ਆ। ਸੋ ਜਸਬੀਰ ਜੀ, ਇਹ ਜਿਹੜੇ ਸਿਚੁਏਸ਼ਨ ਆ, ਇਹ ਜਿਹੜੇ ਕਹਿਣ ਦਾ ਭਾਵ ਵੀ ਲੈ ਲੈ ਕਾਹਤੋਂ ਰਹੇ ਆ ਨਵੀਂ ਰੈਂਟਲ ਪ੍ਰਾਪਰਟੀ, ਇਹ ਗਾਂਹ ਸੋਚ ਰਿਹਾ ਵੀ ਸਾਡਾ ਵਾਧਾ ਹੋ ਜਾਊਗਾ, ਆਪਣੀ ਆਪਣੀ ਫੈਮਿਲੀ ਵਧੂਗੀ, ਆਪਣੇ ਬੱਚਿਆਂ ਵਾਸਤੇ ਥੋੜ੍ਹੇ ਪੈਸੇ ਜਦੋਂ ਉਹਨਾਂ ਨੂੰ ਲੋੜ ਐਜੂਕੇਸ਼ਨ ਵਾਸਤੇ ਆਪਾਂ ਵੇਚ ਕੇ ਕੱਢ ਸਕਦੇ ਹਾਂ, ਜਾਂ ਫਰਜ਼ ਕਰੋ ਆਪਣੇ ਰਿਟਾਇਰਮੈਂਟ ਵਾਸਤੇ।
ਜੀ ਹੂੰ ਬਿਲਕੁਲ। ਹੂੰ ਜੀ
ਪਰ ਇਹ ਸਾਰਿਆਂ ਵਾਸਤੇ ਜ਼ਰੂਰ ਸੋਚਣ ਵਾਲੀ ਗੱਲ ਆ ਵੀ ਸਾਰਿਆਂ ਵਾਸਤੇ ਇਹ ਚੀਜ਼ ਅ, ਆਪਣੇ ਪਹੁੰਚ ਵਾਸਤੇ ਨਹੀਂ, ਇਹ ਥੋੜੀ ਰਿਸਕ ਵੀ ਹੁੰਦੀ ਹੈ, ਹਨਾ?
ਹੂੰ ਬਿਲਕੁਲ, ਮਾਰਕੀਟ ਜਿੱਦਾਂ ਬੜੀ ਫਾਸਟ ਫਾਸਟ ਚੀਜ਼ਾਂ ਨਿਕਲ ਜਾਂਦੀਆਂ, ਆਪਾਂ ਸਲੋ ਸਲੋ ਦੱਸ ਦਿੰਨੇ ਆ ਕਿ ਮਾਰਕੀਟ ਰਿਸਕ ਦੇ ਵਿੱਚ ਵੀ ਚੱਲਦੀ ਹੈ, ਕਿਤੇ ਵਾਧੇ ਘਾਟੇ ਵੀ ਹੁੰਦੇ ਆ ਇਹਦੇ ਵਿੱਚ।
ਐਬਸੋਲੂਟਲੀ, ਤੇ ਆਪਾਂ ਵੇਖਿਆ ਵੀ ਆ ਬਹੁਤ ਹੀ ਵਾਰੀ ਆਪਣੀ ਅ, ਲੰਮੇ ਚਿਰ ਵਾਸਤੇ ਆਮ ਤੌਰ ਤੇ ਪ੍ਰਾਪਰਟੀ ਦਾ ਮੁੱਲ, ਜ਼ਮੀਨ ਜੋ ਵੀ ਆ, ਉਹ ਵੱਧਦਾ ਹੁੰਦਾ ਆਮ ਤੌਰ ਤੇ, ਕਾਰਨ ਕਰਕੇ ਆਬਾਦੀ ਵੱਧਦੀ ਆ, ਹਨਾ?
ਹੂੰ ਹੂੰ
ਐਟ the same time ਇਹ ਇਹ ਡਿੱਗ ਵੀ ਸਕਦਾ ਸ਼ਾਰਟ ਟਰਮ। ਸੋ ਇਹ ਜ਼ਰੂਰ ਸੋਚਣ ਵਾਲੀ ਚੀਜ਼ ਹੈ ਵੀ ਇਹ ਸਾਰਿਆਂ ਦੇ ਵੱਸ ਦੇ ਇਹ ਗੱਲ ਨਹੀਂ ਹੈ।
ਹੂੰ
Um so let's go back to that example. ਜੇ ਉਸੇ ਘਰ ਦੇ ਵਿੱਚ, ਫੋਰ ਐਗਜ਼ਾਮਪਲ, ਜਿਹੜਾ ਸੋਲਾਂ ਲੱਖ ਦਾ ਘਰ ਸੀਗਾ ਤੇ ਤੇਰਾਂ ਲੱਖ ਦੀ ਇਹਨਾਂ ਦਾ ਐਕੁਇਟੀ ਹੈ ਤੇ ਤਿੰਨ ਲੱਖ ਦੀ ਮੋਰਗੇਜ ਹੈ, ਜੇ ਦੋ ਲੱਖ ਡਾਲਰ ਹੋਰ ਐਡ ਕਰਨੇ ਉਸ ਉਸ ਪ੍ਰਾਪਰਟੀ ਦੇ, ਉਹ ਪੰਜ ਲੱਖ ਬਣ ਜੂਗੀ, ਹਨਾ?
ਜੀ ਬਿਲਕੁਲ। ਜੀ।
ਪਰ ਐਟ ਕਰੰਟ ਸਿਚੁਏਸ਼ਨ ਉਹਨਾਂ ਦੀ ਜਿਹੜੀ ਤਿੰਨ ਲੱਖ ਦੀ ਮੋਰਗੇਜ, ਉਹਨਾਂ ਨੂੰ ਚੌਦਾਂ ਸੌ ਪੱਚੀ ਡਾਲਰਸ, ਚੌਦਾਂ ਸਵਾ ਚੌਦਾਂ ਸੌ ਡਾਲਰ ਮਹੀਨੇ ਪ੍ਰਤੀ ਉਹਨਾਂ ਦੀ ਪੇਮੈਂਟ ਆ।
ਜੀ।
ਪਰ ਜੇ ਦੋ ਲੱਖ ਡਾਲਰ ਉਹਨੂੰ ਉੱਤੇ ਐਡ ਕਰ ਲਿਆ ਮੋਰਗੇਜ ਤੇ ਬੈਂਕ ਨੇ ਤੁਹਾਨੂੰ ਦੋ ਲੱਖ ਡਾਲਰ ਕੈਸ਼ ਦਿੱਤਾ ਐਜ਼ ਅ ਡਾਊਨ ਪੇਮੈਂਟ, ਜਿਹੜੀ ਨਵੀਂ ਨਵੀਂ ਪ੍ਰਾਪਰਟੀ ਲੈਣੀ ਆ, ਉਹੀ ਜਿਹੜੀ ਮੋਰਗੇਜ ਸੀ ਸਵਾ ਚੌਦਾਂ ਸੌ, ਉਹ ਆ ਗਈ ਪੱਚੀ ਸੌ ਤੇ ਥੋੜੇ ਕੁਛ ਸੈਂਟ ਵੱਧ ਜਾਂਦੇ ਆ, ਕੁਛ ਡਾਲਰ ਵੱਧ ਜਾਂਦੇ ਆ।
ਹੂੰ ਜੀ। ਜੀ। ਜੀ।
ਸੋ ਹਜ਼ਾਰ ਕੁ ਡਾਲਰ, ਗਿਆਰਾਂ ਸੌ ਡਾਲਰ ਵੱਧ ਗਿਆ, ਹਨਾ, ਉਸ ਚੀਜ਼ ਬੋਰੋ ਕਰਨ ਵਾਸਤੇ।
ਹੂੰ
ਪਰ ਆਪਣੇ ਕੋਲ ਡਾਊਨ ਪੇਮੈਂਟ ਆ ਗਈ ਦੋ ਲੱਖ ਡਾਲਰ ਦੀ, ਵੀਹ ਪਰਸੈਂਟ ਡਾਊਨ ਪੇਮੈਂਟ ਆ ਗਈ ਤੇ ਜਿਹੜਾ ਨਵਾਂ ਘਰ ਆ ਜੀ, ਉਹਦੇ ਵਿੱਚ ਮਿਲੀਅਨ ਡਾਲਰ ਦਾ ਤੁਸੀਂ ਕਹਿ ਲਓ ਵੀ ਆਪਣਾ ਜਿਹੜਾ ਪਰਚੇਸ ਪ੍ਰਾਈਸ ਹੈ ਤੇ ਉਹਦਾ ਜਿਹੜਾ ਮਤਲਬ ਹੈ ਨਵਾਂ ਘਰ ਲੈਣ ਦਾ, ਉਹ ਪੂਰੀ ਰੈਂਟਲ ਬਣਾ ਦੇਣੀ ਹੈ, ਚਾਹੇ ਅਪ ਐਂਡ ਡਾਊਨ ਹੋਵੇ, ਅਪਸਟੇਅਰਸ ਰੈਂਟ ਕਰ ਲਓ ਵੱਖਰੀ, ਡਾਊਨਸਟੇਅਰਸ ਵੱਖਰੀ ਕਰ ਲਓ, ਚਾਹੇ ਇੱਕ ਸਾਰੀ ਅ, ਕਰ ਲਓ।
ਬਿਲਕੁਲ। ਹੂੰ ਜੀ ਹੂੰ ਬਿਲਕੁਲ। ਜੀ।
ਪਰ ਜੇ ਅੰਦਾਜ਼ਾ ਲਾਈਏ, ਪ੍ਰੋਬਬਲੀ ਤੁਸੀਂ ਲਾ ਲਓ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ ਤੱਕ, ਡਿਪੈਂਡ ਕਰਦੇ ਵੀ ਕੰਡੀਸ਼ਨ ਕਿਹੋ ਜਿਹਾ ਹੈਗਾ।
ਬਿਲਕੁਲ। ਹੂੰ
ਉਹ ਘਰ ਉਹ ਰੈਂਟਲ ਪ੍ਰਾਪਰਟੀ ਬਣ ਗਈ। ਹੁਣ ਹੁਣ ਸੋਚੀਏ ਉਹਦੇ ਉਹਦਾ ਮੋਰਗੇਜ ਕਿੰਨਾ ਬਣੂਗਾ। ਉਹਦੀ ਜਿਹੜੀ ਮੋਰਗੇਜ ਪੇਮੈਂਟ ਬਣੂਗੀ, ਦੋ ਲੱਖ ਡਾਲਰ ਕੱਢ ਕੇ ਚਾਰ ਹਜ਼ਾਰ ਪੈਂਤੀ ਸੌ, ਚਾਰ ਹਜ਼ਾਰ ਪੈਂਤੀ ਪਰ ਮੰਥ, ਰਾਈਟ?
ਜੀ।
ਤੇ if we think that we are paying four thousand thirty-five per month, ਫਿਰ ਆਪਣਾ ਐਕਸਪੈਂਸ ਕਿਵੇਂ ਚੱਕਾਂਗੇ?
ਜੀ। ਹੂੰ
ਜੇ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ ਆ ਗਿਆ, ਫਿਰ ਤੁਸੀਂ ਕੁਛ ਕੋਲੋਂ ਪੈਸੇ ਦੇ ਰਹੇ ਆ, ਪੰਜ ਤੋਂ ਲੈ ਕੇ ਸੱਤ ਸੌ ਡਾਲਰ, plus property tax, plus insurance, ਹਨਾ ਕੁਛ।
ਜੀ। ਬਿਲਕੁਲ। ਹਾਂ, ਇਹ ਇਹ ਇਸੇ ਕਰਕੇ ਆਪਾਂ ਪਹਿਲਾਂ ਕਿਹਾ ਸੀਗਾ ਕਿ ਵਿੱਤ ਵੀ ਦੇਖਣੀ ਪੈਗੀ, ਆਪਣੀ ਸਮਰੱਥਾ ਦੇਖਣੀ ਪੈਗੀ, ਕਪੈਸਿਟੀ ਕੀ ਹੈ ਤੁਹਾਡੀ, ਤੁਸੀਂ ਤੁਹਾਡੀ ਇਨਕਮ ਕੀ ਹੈ, ਕਿ ਇਹਦੇ ਨਾਲ ਤੁਹਾਡਾ ਇੱਕ ਪੈਰਲਲ ਪ੍ਰਾਪਰਟੀ ਤਾਂ ਬਣ ਰਹੀ ਹੈ, ਪਰ ਉਸ ਪ੍ਰਾਪਰਟੀ ਨੂੰ ਐਨ ਸਿਖਰ ਤੱਕ ਲਿਜਾਣ ਲਈ, ਤੁਹਾਡੀ ਮੌਰਗੇਜ ਪੂਰੀ ਉਤਰਨ ਤੱਕ, ਤੁਹਾਡੀ ਬਣਨ ਤੱਕ ਪ੍ਰਾਪਰਟੀ ਜਿਹੜੀ ਆ ਉਹ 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 ਭਾਰ ਜਿਹੜਾ ਤੁਹਾਡੇ ਤੇ ਵਾਧੂ ਵੀ ਪੈਣਾ ਥੋੜਾ ਬਹੁਤਾ, ਉਹ ਵਾਧੂ ਭਾਰ ਝੱਲਣ ਜੋਗੇ ਹੈਗੇ ਹੋ ਜਾਂ ਨਹੀਂ ਹੈਗੇ ਹੋ?
ਹੰਡਰਡ ਪਰਸੈਂਟ। Of course. ਮੈਂ ਵਾਰਾ ਖਾ ਸਕਦਾ ਜਾਂ ਨਹੀਂ, right?
ਹੂੰ
So I then I have another example already. ਉਸ ਘਰ ਦੇ ਵਿੱਚ, ਜਿਵੇਂ ਆਪਾਂ ਕਿਹਾ ਸੋਲਾਂ ਲੱਖ ਦਾ ਜਿਹੜਾ ਘਰ ਸੀ ਤੇ ਉਹ ਤਿੰਨ ਲੱਖ ਦੀ ਮੋਰਗੇਜ ਸੀ, ਉਹਨੂੰ ਉਹਨੂੰ ਪੰਜ ਲੱਖ ਕਰ ਦਿੱਤੀ ਦੋ ਦੋ ਲੱਖ ਚੱਕ ਕੇ।
ਜੀ ਹੂੰ
ਹੁਣ ਜੇ ਆਪਾਂ ਚਾਰ ਲੱਖ ਬੋਰੋ ਕਰਨਾ ਉਹਦੇ ਵਿੱਚ ਤੇ ਉਹ ਸੱਤ ਲੱਖ ਦੀ ਮੋਰਗੇਜ ਬਣ ਗਈ, ਜਿਹੜੇ ਜ- ਨਿੱਜੀ ਘਰ ਜਿੱਥੇ ਆਪਾਂ ਰਹਿ ਰਹੇ ਹਾਂ।
ਜੀ ਬਿਲਕੁਲ। ਹੂੰ
ਫਿਰ ਉਹ ਜਿਹੜਾ ਘਰ ਆ, ਉਹਦੀ ਉਹਦੀ ਮੋਰਗੇਜ ਬਣ ਗਈ ਪੈਂਤੀ ਸੌ, ਹਨਾ?
ਜੀ
ਅੱਗੇ ਸੀਗੀ ਚੌਦਾਂ ਸੌ ਪੱਚੀ, ਹੁਣ ਪੈਂਤੀ ਸੌ ਬਣ ਗਿਆ।
ਜੀ
Now, what happens, we have four hundred thousand dollars to make our down payment and we are borrowing six hundred.
ਜੀ। ਹੂੰ
ਉਹ ਜਿਹੜੀ ਛੇ ਸੌ, ਉਹਦੀ ਪੇਮੈਂਟ ਬਣ ਗਈ ਅ, ਸ- ਸਵਾ ਤਿੰਨ ਹਜ਼ਾਰ, three thousand twenty-five dollars, ਹੈ ਨਾ?
ਜੀ।
ਸੋ ਥੋੜੀ ਥੋੜਾ ਜਿਹਾ ਸੌਖਾ ਹੋ ਗਿਆ ਜੇ ਸੋਚਿਆ ਜਾਵੇ, ਹੈ ਨਾ?
ਹੂੰ
ਅਲਟੀਮੇਟਲੀ ਜੇ ਆਪਾਂ ਕਿਹਾ ਵੀ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਆਪਣਾ ਉਹ ਰੈਂਟ ਆ ਸਕਦਾ, ਫਿਰ ਤੁਸੀਂ ਥੋੜੇ ਜਿਹੇ ਕੋਲੇ ਪੈਸੇ ਨਹੀਂ ਪਾਉਣੇ ਪੈਂਦੇ, ਸ਼ਾਇਦ ਕੋਈ ਬਚਤ ਹੋਵੇ ਰਿਪੇਅਰਸ ਵਾਸਤੇ ਵੀ, ਤੁਸੀਂ ਥੋੜਾ ਸੌਖਾ ਹੋ ਜਾਂਦਾ।
ਜੀ
ਤੇ it's a way to think ਵੀ ਗਾਹਾਂ ਮੇਰੀ ਫਿਊਚਰ ਵਾਸਤੇ ਸ਼ਾਇਦ ਇਹ ਘਰ ਵੱਧ ਕੇ, ਜਦੋਂ ਪ੍ਰਾਈਸ ਵੱਧ ਗਈ ਆਟੋਮੈਟਿਕਲੀ, ਇੱਕ ਤਾਂ ਤੁਸੀਂ ਇਹ- ਉਹ ਪੈਸੇ ਜਿਹੜੇ ਤੁਸੀਂ ਪਾਏ ਸੀਗੇ ਉਹ ਵੀ ਸੇਵ ਹੋ ਗਏ।
ਜੀ
ਜ਼ਰੂਰ ਥੋੜੇ ਆਪਣੇ ਵਿਆਜ ਤੇ ਮੁੱਲ ਨੂੰ ਜਾਂਦੇ ਆ, ਹਨਾ?
ਹੂੰ ਹੂੰ
ਪਰ ਦੂਜੇ ਪੱਖੋਂ ਤੁਸੀਂ ਜਿਹੜੇ ਸੇਵ ਕੀਤੇ, ਮੁੜ ਕੇ ਕੱਲ੍ਹ ਨੂੰ ਵੇਚਣਾ ਹੋਵੇ, ਤੁਹਾਡੇ ਕੋਲ ਪੈਸੇ ਆ ਜਾਂਦੇ ਆ।
ਬਿਲਕੁਲ। ਅ, ਇਹਦੇ ਵਿੱਚ ਇੱਕ ਚੀਜ਼ ਹੋਰ ਆ, ਥੋੜਾ ਜਿਹਾ ਜ਼ਿਕਰ ਇਹ ਵੀ ਕਰਨਾ ਬਣਦਾ ਹੈ ਇੱਥੇ ਕਿ ਤੁਸੀਂ ਸੈਕੰਡ ਘਰ ਲੈ ਕਿੱਥੇ ਰਹੇ ਹੋ।
ਯੈਸ।
ਮੈਨੂੰ ਲੱਗਦਾ ਕਿ ਇਹ ਵੀ ਬੜਾ ਮਹੱਤਵਪੂਰਨ ਹੋ ਜਾਂਦਾ, ਕਿਉਂਕਿ ਆਪਾਂ ਜਿੱਥੇ ਬੈਠੇ ਹਾਂ ਸਰੀ ਦੇ ਵਿੱਚ, ਇੱਥੇ ਘਰ ਦੀ ਕੀਮਤ ਤੇ ਜੇ ਸਰੀ ਤੋਂ ਬਾਹਰ ਨਿਕਲ ਜਾਈਏ ਕਿਸੇ ਹੋਰ ਪਾਸੇ ਵੱਲ ਨੂੰ ਤੇ ਉੱਥੇ ਘਰ ਦੀ ਕੀਮਤ, ਉਹ ਵੀ ਚੀਜ਼ਾਂ ਤੇ ਉੱਥੇ ਇਨਵੈਸਟਮੈਂਟ ਕਿੰਨੀ ਫਾਇਦੇਮੰਦ ਰਹਿ ਸਕਦੀ ਤੁਹਾਨੂੰ ਜਾਂ ਕਿੰਨੀ ਫਾਇਦੇਮੰਦ ਰਹਿ ਸਕਦੀ, ਇਹ ਵੀ ਚੀਜ਼ਾਂ ਦੇਖਣੀਆਂ ਪੈਣਗੀਆਂ।
Have to be. At the end of the day, all goes back to the same ਚੀਜ਼ ਜਿਹੜੀ ਆਪਾਂ ਹਮੇਸ਼ਾ ਉਸੇ ਵਿਸ਼ੇ ਤੇ ਚੱਲ ਰਹੇ ਹਾਂ, planning, planning, planning.
ਹੂੰ
You have to think ਵੀ ਆਪਾਂ ਕਿੱਥੇ ਲੈ ਸਕਦੇ ਹਾਂ, ਕਿੱਥੇ ਆਪਣੀ ਅਫੋਰਡੇਬਿਲਟੀ ਆ। ਪਰ ਇਹ ਵੀ ਇਹ ਵੀ ਚੀਜ਼ ਜ਼ਰੂਰੀ ਆ ਜੇ ਸੋਚਿਆ ਜਾਵੇ, ਕੱਲ੍ਹ ਨੂੰ ਤੁਸੀਂ ਜਾ ਕੇ ਰਿਪੇਅਰ ਵੀ ਕਰਨੀ ਹੈ, ਜਾ ਕੇ ਇਨਸਪੈਕਸ਼ਨ ਵੀ ਕਰਨਾ ਵੀ ਜਿਹੜੇ ਮੇਰੇ ਕਿਰਾਏਦਾਰ ਆ ਉਹ ਠੀਕ ਉਹ ਠੀਕ ਤਰ੍ਹਾਂ ਆਪਣਾ ਘਰ ਟਰੀਟ ਕਰ ਰਿਹਾ ਜਾਂ ਨਹੀਂ, ਇਨਸਪੈਕਸ਼ਨ ਵੀ ਕਰਨੀ ਆ।
ਜੀ। ਜੀ।
So I mean, many people also Alberta ਜਾ ਕੇ ਇਨਵੈਸਟਮੈਂਟ ਕਰਦੇ ਆ।
ਜੀ।
I would suggest in that situation or even here, ਜੇ ਆਪਣੇ ਕੋਲ ਨਹੀਂ ਟਾਈਮ ਹੈਗਾ, ਤੁਸੀਂ ਪ੍ਰਾਪਰਟੀ ਮੈਨੇਜਰ ਨੂੰ ਤੁਸੀਂ ਹਾਇਰ ਵੀ ਕਰ ਸਕਦੇ ਹੋ ਨਾ।
ਹੂੰ
ਪ੍ਰਾਪਰਟੀ ਮੈਨੇਜਰ ਜਾ ਕੇ ਮੈਨੇਜਰ ਜਾ ਕੇ ਦੇਖੋ ਇਹਦਾ ਕੰਡੀਸ਼ਨ ਕੀ ਆ, ਕੋਈ ਭੰਨ ਤੋੜ ਤਾਂ ਨਹੀਂ ਕੀਤੀ ਗਈ।
ਜੀ।
ਤੇ ਫਿਰ ਉਹਦੇ ਵਿੱਚ ਜਿਹੜਾ ਤੁਹਾਡਾ ਕੰਟਰੈਕਟ ਬਣਾਇਆ ਰੈਜ਼ੀਡੈਂਸ਼ੀਅਲ ਟੈਨੈਂਸੀ ਐਗਰੀਮੈਂਟ ਦੇ ਵਿੱਚ, ਉਹ ਜ਼ਰੂਰ ਉਹ ਲਾਜ਼ ਜਾਂ ਰੂਲਸ ਸਿੱਖਣੇ ਚਾਹੀਦੇ ਆ ਵੀ ਆਪਣੇ ਫਾਇਦੇ ਵਿੱਚ ਕੀ ਹੋ ਸਕਦਾ ਤੇ ਟੈਨੈਂਟ ਦੇ ਕੀ ਰਾਈਟ ਨੇ। ਉਹ ਵੀ ਜ਼ਰੂਰੀ, ਟੈਨੈਂਟ ਵੀ ਅ, ਉਹਨਾਂ ਦੇ ਵੀ ਜ਼ਰੂਰੀ ਜ਼ਰੂਰੀ ਰਾਈਟਸ ਹੁੰਦੇ ਆ।
ਅ, ਇਹ ਇਹ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੋ ਜਾਂਦਾ ਕਿ ਨੇੜੇ ਹੋਵੇ ਤਾਂ ਥੋੜਾ ਜਿਹਾ ਗੇੜਾ ਵੀ ਮਾਰ ਲੈਂਦਾ ਬੰਦਾ, ਦੇਖ ਲੈਂਦਾ ਜਦੋਂ ਵਕਤ ਮਿਲਦਾ ਆ।
ਹਾਂਜੀ,
ਦੂਰ ਹੈ ਤਾਂ ਫਿਰ ਉਹ ਜਾਣ ਲੱਗਿਆਂ ਵੀ ਸਾਨੂੰ ਛੱਤੀ ਵਾਰੀ ਸੋਚਣਾ ਪੈਂਦਾ ਕਿ ਜਾ ਪਾਵਾਂਗੇ। ਪਰ ਇਹ ਚੀਜ਼ਾਂ ਜ਼ਿਆਦਾ ਮਹੱਤਵਪੂਰਨ ਹੁੰਦੀਆਂ ਕਿ ਜਿੱਦਾਂ ਆਪਾਂ ਗੱਲ ਕਰਦੇ ਜੀ, ਰੈਂਟ ਕਿੰਨਾ ਕੁ ਆਏਗਾ। ਜੇ ਆਪਾਂ ਰੈਂਟਲ ਪ੍ਰਾਪਰਟੀ ਬਣਾ ਦਿੰਦੇ ਹਾਂ, ਨਵਾਂ ਘਰ, ਦੂਸਰਾ ਘਰ ਖਰੀਦ ਕੇ ਆਪਾਂ ਉਹਨੂੰ ਰੈਂਟਲ ਪ੍ਰਾਪਰਟੀ ਬਣਾਉਂਦੇ ਹਾਂ, ਜੇ ਆਪਾਂ ਨੂੰ ਸਸਤੀ ਜਗ੍ਹਾ ਤੇ ਘਰ ਸਸਤਾ ਮਿਲੇਗਾ ਤੇ ਉੱਥੇ ਰੈਂਟ ਵੀ ਘੱਟ ਮਿਲੇਗਾ।
hundred percent. Yeah, of course. But on the other hand, there's many places that have very that have had very good rents. I think Alberta was uh, uh, ਕਾਫੀ ਚੰਗਾ ਰੈਂਟ ਆ ਰਿਹਾ ਸੀਗਾ ਪਿਛਲੇ ਸਾਲ।
ਹੂੰ
ਇੱਥੇ ਵੀ ਹੁਣ ਤੁਸੀਂ ਦੇਖੋ, ਪਿਛਲੇ ਸਾਲ ਜ਼ਿਆਦਾ ਸੀਗਾ, ਹੁਣ ਘਟ ਗਿਆ, ਹਨਾ?
ਜੀ।
ਜਿਹੜੀ ਦੋ ਅ, ਦੋ ਬੈਡਰੂਮ ਦੀ ਬੇਸਮੈਂਟ ਸੀ, ਉਹਦਾ ਰੈਂਟ ਕੁਛ ਤਿੰਨ ਚਾਰ ਸੌ ਡਾਲਰ ਤੱਕ ਘਟ ਹੀ ਗਿਆ in the last probably six to eight months.
ਜੀ ਹੂੰ ਮਤਲਬ ਉਹ ਰੈਂਟ ਘਾਟਾ ਵਾਧਾ ਜਿਹੜਾ ਉਹ ਮਾਰਕੀਟ ਦੇ ਹਿਸਾਬ ਨਾਲ ਉਹਦੇ ਤੇ ਵੀ ਅਸਰ ਪੈਂਦਾ ਨਾ, ਰੈਂਟ ਤੇ ਵੀ ਅਸਰ ਪਏਗਾ।
You have to, yeah, rent ਤੇ ਵੀ ਅਸਰ ਪੈਂਦਾ and you have to treat it like a business. ਜੇ ਮਾਰਕੀਟ ਰੈਂਟ ਥੱਲੇ ਚਲੇ ਗਿਆ, ਹਨਾ, ਜਾਂ ਉੱਤੇ ਚਲੇ ਗਿਆ, you have to be ready for the changes ahead. Planning ਦੇ ਵਿੱਚ ਇਹ ਜ਼ਰੂਰ ਸੋਚਣਾ ਚਾਹੀਦਾ।
ਸੈਕੰਡ ਹੋਮ ਜਿਹੜਾ, ਵੈਸੇ ਉਹਦਾ ਸੈਕੰਡ ਹੋਮ ਦਾ ਕਨਸੈਪਟ ਜਦੋਂ ਫਿਲਾਸਫੀਕਲੀ ਦੇਖਦੇ ਆ ਨਾ ਆਪਾਂ, ਉਹ ਸਾਡੇ ਪੰਜਾਬੀਆਂ ਦਾ ਸੈਕੰਡ ਹੋਮ ਕੈਨੇਡਾ ਹੋ ਜਾਂਦਾ, ਪਹਿਲਾ ਘਰ ਜਿਹੜਾ ਉੱਥੇ, ਤੇ ਕਈਆਂ ਦਾ ਹੁਣ ਫਸਟ ਹੋਮ ਕੈਨੇਡਾ ਹੈ ਤੇ ਸੈਕੰਡ ਹੋਮ ਪੰਜਾਬ ਬਣਿਆ ਹੋਇਆ, ਜਿਹੜੇ ਇੱਥੋਂ ਦੇ ਬੋਰਨ ਹੈਗੇ ਨੇ।
ਹਾਂਜੀ ਹਾਂਜੀ
ਸੋ ਇਹ ਇਹ ਵੀ ਆਪਣੇ ਆਪ ਦੇ ਵਿੱਚ ਘਰਾਂ ਦੇ ਕਨਸੈਪਟ ਵੀ ਆਪਣੇ ਆਪ ਦੇ ਵਿੱਚ ਬਦਲਦੇ ਰਹਿੰਦੇ, ਸਥਿਤੀਆਂ ਬਦਲਦੀਆਂ ਰਹਿੰਦੀਆਂ ਨਾ।
ਹੰਡਰਡ ਪਰਸੈਂਟ। ਜਿਵੇਂ ਆਪਾਂ ਕਿਹਾ ਸੀ ਵੀ ਬੰਦਾ ਆਪਣੇ ਘਰ ਦਾ ਮਾਲਕ ਆ, ਆਪਣਾ ਰਾਜਾ, ਇਹ ਵੀ ਚੀਜ਼ਾਂ ਜ਼ਰੂਰੀ ਆ ਆਪਣੇ ਗਾਹਾਂ ਵਾਸਤੇ, ਜਿਹੜੇ ਆਪਣੇ ਬੱਚੇ ਆ ਉਹਨਾਂ ਵਾਸਤੇ ਵੀ ਜੋੜੀਏ, ਕੁਛ ਕਰੀਏ।
ਹੂੰ ਹੂੰ ਬਿਲਕੁਲ, ਇਹ ਇੱਕ ਇਨਵੈਸਟਮੈਂਟ ਦੇ ਤੌਰ ਤੇ ਸੀਗੇ ਔਰ ਇਹ ਇਹ ਮਹੱਤਵਪੂਰਨ ਵੀ ਹੋ ਜਾਂਦਾ। ਘਰ ਨੂੰ ਲੈ ਕੇ ਬੜੇ ਕੌਨਸ਼ੀਅਸ ਹੁੰਦੇ ਆ ਅਸੀਂ, ਸੈਂਟੀਮੈਂਟਸ ਸਾਡੇ ਜੁੜੇ ਹੁੰਦੇ ਆ, ਭਾਵੇਂ ਅਸੀਂ ਪਹਿਲੀ ਵਾਰ ਘਰ ਖਰੀਦਣਾ ਹੋਵੇ। ਦੂਜੀ ਵਾਰੀ ਇਹ ਵੀ ਹੋ ਜਾਂਦਾ ਮੱਕੜ ਸਾਹਿਬ ਕਿ ਇੱਕ ਘਰ ਖਰੀਦਣ ਤੋਂ ਬਾਅਦ ਤੁਹਾਨੂੰ ਤਜਰਬਾ ਹੋ ਜਾਂਦਾ ਆ ਤੇ ਉਸ ਤਜਰਬੇ ਤੋਂ ਬਾਅਦ ਤੁਸੀਂ ਜਿਹੜੇ ਤੁਹਾਡੇ ਕੰਸਲਟੈਂਟ ਹੁੰਦੇ ਆ, ਉਹ ਚਾਹੇ ਮਾਰਗੇਜ ਬ੍ਰੋਕਰ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਵਕੀਲ ਹੋਵੇ, ਫਿਰ ਤੁਸੀਂ ਉਹਨਾਂ ਨੂੰ ਵੀ ਸਲਾਹਾਂ ਦਿੰਦੇ, ਪਿਛਲੀ ਵਾਰੀ ਤਾਂ ਸਾਡੇ ਨਾਲ ਇਦਾਂ ਹੋਈ ਸੀਗੀ, ਪਿਛਲੀ ਵਾਰੀ ਤਾਂ ਅਸੀਂ ਇਦਾਂ ਕੀਤਾ ਸੀਗਾ,
ਹਰ ਰੋਜ਼ ਸੁਣੀ ਦੀਆਂ ਇਹੋ ਜਿਹੀਆਂ ਗੱਲਾਂ ਜੀ।
ਕਿਉਂਕਿ ਤਜਰਬਾ ਹੋ ਜਾਂਦਾ ਔਰ ਤਜਰਬਾ ਜਿਹੜਾ ਉਹ ਬੰਦੇ ਨੂੰ ਹੌਲੀ ਹੌਲੀ ਕਰਕੇ ਜਿਹੜਾ ਉਹ ਪਰਫੈਕਟ ਬਣਾ ਦਿੰਦਾ। ਤਜਰਬੇ ਤੁਹਾਨੂੰ ਸਿਖਾਉਂਦੇ ਨੇ। ਮੱਕੜ ਸਾਹਿਬ, ਤੁਹਾਡੇ ਨਾਲ ਰਹਿ ਰਹਿ ਕੇ ਮੈਨੂੰ ਵੀ ਥੋੜਾ ਜਿਹਾ ਜਾਣਕਾਰੀ ਹੋਣੀ ਸ਼ੁਰੂ ਹੋ ਗਈ, ਤਜਰਬਾ ਹੋਣਾ ਸ਼ੁਰੂ ਹੋ ਗਿਆ। ਪਹਿਲੇ ਦਿਨ ਜਦੋਂ ਆਪਾਂ ਗੱਲਬਾਤ ਕੀਤੀ ਸੀ, ਮੈਨੂੰ ਵੀ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿੱਥੋਂ ਗੱਲ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਤੇ ਮੇਰਾ ਤਜਰਬਾ ਵੀ ਵਧਾ ਰਹੇ ਹੋ ਤੇ ਸਾਡੇ ਦਰਸ਼ਕ ਜਿਹੜੇ ਆ ਉਹਨਾਂ ਨੂੰ ਵੀ ਰੋਜ਼ ਕੁਝ ਨਵੀਆਂ ਸਲਾਹਾਂ, ਕੁਝ ਨਵੇਂ ਰਾਹ ਜਿਹੜੇ ਉਹ ਦੱਸਦੇ ਹੋ। ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ।
I appreciate it and I love being with you on this segment as well.
Thank you.
Thank you very much.
ਔਰ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਦੇਖਦੇ ਰਹੋ TV Punjab.